ਹੈਲੋ, ਸਾਰਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਰੰਗ ਪੰਜਾਬ ਦੇ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਮੈਂ ਤੁਹਾਨੂੰ ਪਿਛਲੀ ਵਾਰੀ ਨਹਾਈ ਧੋਈ ਦਾ ਸੁਣਾਇਆ ਸੀ, ਜਿਹੜੀ ਨਹਾਈ ਧੋਈ ਦੀ ਰਸਮ ਹੁੰਦੀ ਹੈ ਉਸ ਦੇ ਨਾਲ ਜੁੜਿਆ ਹੋਇਆ ਇੱਕ ਤੁਹਾਨੂੰ ਗੀਤ ਸੁਣਾਇਆ ਸੀ। ਅੱਜ ਮੈਂ ਤੁਹਾਨੂੰ ਸੁਣਾ ਰਹੀ ਹਾਂ ਕਿ ਜਦੋਂ ਨਾਨਕੇ ਆਉਂਦੇ ਆ ਨਾ, ਤੇ ਨਾਨਕੇ ਕਿਸ ਤਰ੍ਹਾਂ ਮਤਲਬ ਅੰਦਰ ਵੜਦੇ ਆ, ਕਿਵੇਂ ਉਹ ਉਸ ਵੇਲੇ ਦੀ ਕਿਹੜਾ ਗੀਤ ਹੈ। ਦੋਸਤੋ, ਪਹਿਲਾਂ ਹੁਣ ਤਾਂ ਹੁੰਦਾ ਸੀ ਮੋਬਾਈਲ ਨਹੀਂ ਪੈਂ ਹੁੰਦੇ ਸੀ ਪਹਿਲਾਂ, ਤੇ ਨਹੀਂ ਪਤਾ ਲੱਗਦਾ ਸੀ ਕਿ ਆ ਰਹੇ ਆ। ਉਹ ਸਮਿਆਂ ਦੇ ਇਹ ਬਹੁਤ ਪੁਰਾਣੇ ਪੁਰਾਣੇ ਸਮਿਆਂ ਦੇ ਗੀਤ ਜੋੜੇ ਗਏ ਆ, ਮੂੰਹੋਂ ਮੂੰਹ ਤਾਂ ਹੀ ਲੋਕ ਗੀਤ ਕਹਿੰਦੇ ਆ, ਤੇ ਮੂੰਹੋਂ ਮੂੰਹ ਚੱਲੇ ਆ ਰਹੇ ਆ। ਤੇ ਉਹ ਫਿਰ ਆ ਕੇ ਇੱਕ ਗੀਤ ਦੇ ਰਾਹੀਂ ਸੂਚਿਤ ਕਰਦੇ ਹੁੰਦੇ ਸੀ ਕਿ ਅਸੀਂ ਆ ਗਏ ਹਾਂ। ਮਤਲਬ ਇੱਕ ਕਿਸਮ ਦੀ ਆਵਾਜ਼ ਮਾਰਦੇ ਸੀ ਆਪਣੀ ਧੀ ਨੂੰ ਜਾਂ ਵਿਆਹ ਵਾਲੇ ਮੁੰਡੇ ਨੂੰ, ਆਪਣੇ ਦੋਹਤੇ ਨੂੰ ਜਾਂ ਦੋਹਤੀ ਨੂੰ। ਤੇ ਉਹ ਆਵਾਜ਼ ਇਸ ਤਰ੍ਹਾਂ ਨਹੀਂ ਮਾਰਦੇ ਸੀ ਗਾ ਕੇ, ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਕਿਉਂਕਿ ਅੱਜ ਕੱਲ੍ਹ ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਲੱਗ ਲੱਗੂਗਾ ਕਿ ਇਹ ਮਤਲਬ ਕਿਹੜਾ ਤਰੀਕਾ ਹੋਇਆ, ਪਰ ਇਹੀ ਤਰੀਕਾ ਸੀ ਸੂਚਿਤ ਕਰਨ ਦਾ ਕਿ ਅਸੀਂ ਆ ਗਏ ਹਾਂ। ਤੇ ਹੁਣ ਮੋਬਾਈਲ ਹੈ, ਮਤਲਬ ਪੈਰ ਪੈਰ 'ਤੇ ਮੋਬਾਈਲ ਹੋ ਰਿਹਾ, ਘਰੋਂ ਚੱਲਣ ਲੱਗੇ ਮੋਬਾਈਲ, ਜੇ ਗੱਡੀਆਂ ਕਿੱਥੇ ਪਹੁੰਚ ਗਈਆਂ ਉਹ ਮੋਬਾਈਲ, ਜੇ ਦਰਵਾਜ਼ੇ ਦੇ ਵਿੱਚ ਵੀ ਖੜ੍ਹ ਕੇ, ਗੇਟ ਦੇ ਵਿੱਚ ਵੀ ਖੜ੍ਹ ਕੇ ਮੋਬਾਈਲ 'ਤੇ ਸੂਚਿਤ ਕੀਤਾ ਜਾਂਦਾ ਕਿ ਅਸੀਂ ਆ ਗਏ ਹਾਂ ਬਾਹਰ। ਉਸ ਉਸ ਜ਼ਮਾਨੇ 'ਚ ਇਸ ਤਰ੍ਹਾਂ ਨਹੀਂ ਹੁੰਦਾ ਸੀ। ਸੋ ਸੁਣੋ ਕਿਸ ਤਰ੍ਹਾਂ ਪਹਿਲੇ ਜ਼ਮਾਨੇ 'ਚ ਹੁੰਦਾ ਸੀ। ਬਿੰਦਰ ਕੁੜੀਏ ਚੁੱਕ ਲਿਆ ਸੀ ਬਾਜ਼ਾਰ ਵਿੱਚੋਂ ਥਾਪੇ, ਨੀ ਆ ਜਾ ਕੁੜੀਏ ਦੇਲੀਆਂ ਤੇ, ਤੇਲ ਚੋ ਲੈ ਨੀ ਆ ਗਏ ਤੇਰੇ ਮਾਪੇ, ਨੀ ਤੇਲ ਚੋ ਲੈ ਦੇਲੀਆਂ ਤੇ।
ਬਿੰਦਰ ਕੁੜੀਏ ਚੁੱਕ ਲਿਆ ਬਾਜ਼ਾਰ ਵਿੱਚੋਂ ਥਾਪੇ ਨੀ, ਆ ਜਾ ਕੁੜੀਏ ਦੇਲੀਆਂ ਤੇ ਤੇਲ ਚੋ ਲੈ ਨੀ, ਆ ਗਏ ਤੇਰੇ ਮਾਪੇ ਨੀ, ਆ ਜਾ ਕੁੜੀਏ ਦੇਲੀਆਂ ਤੇ ਤੇਲ ਚੋ ਲੈ ਨੀ, ਆ ਗਏ ਤੇਰੇ ਮਾਪੇ ਨੀ, ਤੇਲ ਚੋ ਲੈ ਦੇਲੀਆਂ ਤੇ। ਬਿੰਦਰ ਕੁੜੀਏ ਚੁੱਕ ਲਿਆ ਬਾਜ਼ਾਰ ਵਿੱਚੋਂ ਹੀਰੇ ਨੀ, ਆ ਜਾ ਕੁੜੀਏ ਦੇਲੀਆਂ ਤੇ ਤੇਲ ਚੋ ਲੈ ਨੀ, ਆ ਗਏ ਤੇਰੇ ਵੀਰੇ ਨੀ, ਤੇਲ ਚੋ ਲੈ ਦੇਲੀਆਂ ਤੇ। ਇੱਕ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਹੋਰ ਹੋਰ ਤਰੀਕੇ ਦੇ ਨਾਲ ਕਹਿੰਦੇ ਆ, ਅੱਡ ਅੱਡ ਤਰੀਕਿਆਂ ਦੇ ਨਾਲ ਗਾਇਆ ਜਾਂਦਾ। ਉੱਠ ਨੀ ਬਿੰਦਰ ਸੁੱਤੜੀਏ ਨੀ ਮਾਪੇ ਤੇਰੇ ਆਏ। ਉੱਠ ਨੀ ਬਿੰਦਰ ਸੁੱਤੜੀਏ ਨੀ ਮਾਪੇ ਤੇਰੇ ਆਏ। ਭਾਬੀਆਂ ਵੰਨ ਸਵੰਨੜੀਆਂ ਨੀ ਵੀਰੇ ਅੰਮਾਂ ਦੇ ਜਾਏ। ਭਾਬੀਆਂ ਵੰਨ ਸਵੰਨੜੀਆਂ ਨੀ ਵੀਰੇ ਅੰਮਾਂ ਦੇ ਜਾਏ। ਉੱਠ ਨੀ ਛਿੰਦੋ ਸੁੱਤੜੀਏ ਨੀ ਮਾਮੇ ਤੇਰੇ ਆਏ। ਉੱਠ ਨੀ ਛਿੰਦੋ ਸੁੱਤੜੀਏ ਨੀ ਮਾਮੇ ਤੇਰੇ ਆਏ। ਮਾਮੀਆਂ ਵੰਨ ਸੁਵੰਨੜੀਆਂ ਨੀ ਮਾਮੇ ਨਾਨੀ ਦੇ ਜਾਏ। ਮਾਮੀਆਂ ਵੰਨ ਸੁਵੰਨੜੀਆਂ ਨੀ ਮਾਮੇ ਨਾਨੀ ਦੇ ਜਾਏ। ਇਸ ਤਰ੍ਹਾਂ ਫੇਰ ਅੰਦਰੋਂ ਧੀ ਨਿਕਲਦੀ ਹੈ। ਕਾਫੀ ਲੰਮਾ ਗੀਤ ਗਾ ਦਿੰਦੇ ਆ, ਮੈਂ ਲੰਮਾ ਨਹੀਂ ਕਰਾਂਗੀ। ਅਤੇ ਨਿਕਲਦੀ ਆ ਧੀ, ਉਹ ਪਰਾਤ ਦੇ ਵਿੱਚ ਠੂਠੀਆਂ ਅਤੇ ਲੱਡੂ, ਕੁਛ ਪੈਸੇ ਪਾ ਕੇ ਲਿਆਂਦੀ ਆ, ਜਿੰਨੇ ਜਿੰਨੇ ਪਾਣੇ ਹੁੰਦੇ। ਇੱਕ ਠੂਠੀ ਭਰਜਾਈਆਂ ਦੇ ਵਿੱਚ ਪਹਿਲਾਂ ਵੱਡੇ ਭਰਾ ਨੂੰ ਅਤੇ ਭਰਜਾਈ ਨੂੰ ਸ਼ਗਨ ਦੇ ਕੇ ਅਤੇ ਅੰਦਰ ਵਾੜਦੀ ਹੈ, ਉਹਨਾਂ ਦੇ ਝੋਲੀ ਦੇ ਵਿੱਚ ਪਾਉਂਦੀ ਹੈ ਠੂਠੀਆਂ, ਇੱਕ ਇੱਕ ਠੂਠੀ, ਪੰਜ ਪੰਜ ਲੱਡੂ।
ਤੇ ਸੌ ਸੌ ਰੁਪਈਆ ਜਾਂ ਜਿੰਨਾ ਵੀ ਦੇਣਾ ਹੋਵੇ, ਉਹ ਵਾਰੀ ਵਾਰੀ ਅੰਦਰ ਵਾੜਦੀ ਜਾਂਦੀ ਆ। ਤੇ ਦਾਦਕਿਆਂ ਨੂੰ ਤਾਂ ਚਾਅ ਚੜ੍ਹ ਜਾਂਦਾ ਕਿ ਸਾਡੇ ਸਾਨੂੰ ਕੋਈ ਮਤਲਬ ਆਇਆ ਕੋਈ, ਉਹਨਾਂ ਨੂੰ ਪੈ ਪੈ ਜਾਂਦੀਆਂ ਦੋਹਾਂ ਹੱਥਾਂ ਦੇ ਨਾਲ ਪੈ ਜਾਂਦੀਆਂ, ਮਤਲਬ ਉਹ ਤਾਂ ਫਿਰ ਬੋਲ ਉੱਠਦੀਆਂ। ਜਦੋਂ ਤਿੱਕਣਾ ਧੀ ਸ਼ਗਨ ਕਰਦੀ ਹੈ, ਉਦੋਂ ਤਿੱਕਣਾ ਦਾਦਕੀਆਂ ਦਾ ਹੱਲਾ ਬੋਲ ਦਿੰਦੀਆਂ। ਉਹ ਕੀ ਕਹਿੰਦੀਆਂ ਆ? ਆਹਮਣੇ ਸਾਹਮਣੇ ਸਿੱਠਣੀਆਂ ਹੁੰਦੀਆਂ ਫਿਰ। ਛੱਜ ਓਹਲੇ ਛਾਨਣੀ ਪਰਾਤ ਓਹਲੇ ਡੋਈ ਵੇ, ਛੱਜ ਓਹਲੇ ਛਾਨਣੀ ਪਰਾਤ ਓਹਲੇ ਡੋਈ ਵੇ, ਨਾਨਕਿਆਂ ਦਾ ਮੇਲ ਆਇਆ ਚੱਜ ਦੀ ਨਾ ਕੋਈ ਵੇ, ਨਾਨਕਿਆਂ ਦਾ ਮੇਲ ਆਇਆ ਚੱਜ ਦੀ ਨਾ ਕੋਈ ਵੇ। ਛੱਜ ਓਹਲੇ ਛਾਨਣੀ ਪਰਾਤ ਓਹਲੇ ਸੂਈ ਵੇ, ਛੱਜ ਓਹਲੇ ਛਾਨਣੀ ਪਰਾਤ ਓਹਲੇ ਸੂਈ ਵੇ, ਨਾਨਕਿਆਂ ਦਾ ਮੇਲ ਆਇਆ ਸੂਰੀਆਂ ਦਾ ਰਵਾ ਵੇ, ਨਾਨਕਿਆਂ ਦਾ ਮੇਲ ਆਇਆ ਸੂਰੀਆਂ ਦਾ ਰਵਾ ਵੇ। ਇਹ ਸ਼ੁਰੂ ਹੋ ਜਾਂਦੀ ਹੈ ਬੁਛਾੜ ਇੱਕਦਮ। ਤੇ ਇਸ ਤਰ੍ਹਾਂ ਫਿਰ ਰਾਤ ਨੂੰ ਲੱਗਦਾ, ਸ਼ਾਮ ਨੂੰ ਮਾਈਆਂ ਲੱਗਦਾ। ਇਹ ਬਾਅਦ ਚੋਂ ਨਾਨਕੀ ਛੱਕ ਹੁੰਦੀ ਆ ਜਾਂ ਸਾਰਾ ਕੁਛ ਹੁੰਦਾ। ਮੈਂ ਉਸ ਦੇ ਮਤਲਬ ਬਹੁਤ ਲੰਮੀ ਹੋ ਜਾਂਦੀ ਵੀਡੀਓ ਜੇ ਸਾਰੇ ਆਪਾਂ ਰਸਮਾਂ ਦੇ ਦੱਸਾਂਗੀ, ਤੇ ਇਹ ਛੋਟੀ ਜਿਹੀ ਵੀਡੀਓ ਦੇ ਨਾਲ ਇੰਨਾ ਹੀ ਮੈਂ ਦੱਸਾਂਗੀ। ਹਰ ਇੱਕ ਪ੍ਰਾਂਤ ਦੀਆਂ ਆਪਣੀਆਂ ਆਪਣੀਆਂ ਰਸਮਾਂ, ਆਪਣੇ ਆਪਣੇ ਬੋਲ ਹੁੰਦੇ, ਮਕਸਦ ਉਹੀ ਹੁੰਦਾ ਇੱਕੋ ਜਿਹਾ। ਇਹ ਕਾਫੀ ਲੰਮੀਆਂ ਲੰਮਾ ਚੱਲਦਾ ਆ ਕਿ ਨਾਨਕਿਆਂ ਦਾ ਤੇ ਦਾਦਕਿਆਂ ਦਾ, ਉਹ ਦਾਦਕਿਆਂ ਨੂੰ ਕਹਿੰਦੇ ਆ ਸੂਰੀਆਂ ਦਾ ਰਵਾ ਜਾਂ ਕੁਛ ਵੀ ਇਸ ਤਰ੍ਹਾਂ ਦਾ। ਤੇ ਜੇ ਚੰਗਾ ਲੱਗਿਆ, ਬਾਕੀ ਫਿਰ ਮੈਂ ਹੋਰ ਰਸਮਾਂ ਦੇ ਨਾਲ ਜ਼ਰੂਰ ਲੈ ਕੇ ਜਲਦੀ ਜਲਦੀ ਹਾਜ਼ਰ ਹੋਊਂਗੀ। ਮੈਂ ਜਲਦੀ ਜਲਦੀ ਵੀਡੀਓ ਪਾਊਂਗੀ, ਪਰ ਮੈਂ ਛੋਟੀ ਵੀਡੀਓ ਪਾ ਰਹੀ ਹਾਂ ਕਿ ਤੁਸੀਂ ਸਮਾਂ ਕੱਢ ਕੇ ਦੇਖ ਵੀ ਲਓ ਤੇ ਕਮੈਂਟ ਕਰਕੇ ਦੱਸਿਆ ਜੇ ਕਿ ਕਿੱਦਾਂ ਲੱਗਿਆ ਤੁਹਾਨੂੰ। ਅੱਛਾ ਲੱਗਿਆ ਤੇ ਜ਼ਰੂਰ ਕਮੈਂਟ ਕਰਿਓ।